ਇੱਕ ਵਾਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਜੰਗ ਤੋਂ ਬਾਅਦ ਮਾਲਵੇ ਦੀ ਸੰਗਤਾਂ ਨੂੰ ਤਾਰਦੇ ਹੋਏ ਪਿੰਡ ਕੋਠਾ ਗੁਰੂ ਕਾ ਪਹੁੰਚੇ ਤੇ ਉੱਥੇ ਕੁਝ ਬਾਲਕ ਡੰਗਰ ਚਾਰ ਰਹੇ ਸਨ ਤੇ ਉਹਨਾਂ ਬੱਚਿਆਂ ਨੇ ਗੁਰੂ ਦਾ ਜੱਥਾ ਦੇਖਿਆ ਤੇ ਉਹ ਥੋੜ੍ਹਾ ਜਿਹਾ ਡਰ ਗਏ। ਤੇ ਉਹਨਾਂ ਚੋਂ ਇੱਕ ਬੱਚਾ ਸੀਗਾ ਜਿਹੜਾ ਗੂੰਗਾ ਸੀ, ਉਹ ਚੁੱਪਚਾਪ ਉੱਥੇ ਖੜ੍ਹਾ ਰਿਹਾ ਤੇ ਗੁਰੂ ਜੀ ਉਹਦੇ ਕੋਲ ਆਏ ਤੇ ਉਹਨੂੰ ਪੁੱਛਦੇ ਕਿ ਇਹ ਕਿਹੜਾ ਪਿੰਡ ਹੈ, ਇਸ ਪਿੰਡ ਦਾ ਨਾਮ ਕੀ ਹੈ? ਪਰ ਬੱਚਾ ਗੂੰਗਾ ਹੋਣ ਕਰਕੇ ਕੁਛ ਨਾ ਬੋਲਿਆ। ਫਿਰ ਗੁਰੂ ਸਾਹਿਬ ਜੀ ਨੇ ਉਹਦੇ ਸਿਰ 'ਤੇ ਹੱਥ ਰੱਖਿਆ ਤੇ ਇੱਕ ਵਾਰੀ ਫਿਰ ਪੁੱਛਿਆ ਕਿ ਇਸ ਪਿੰਡ ਦਾ ਨਾਮ ਕੀ ਹੈ? ਤਾਂ ਉਹ ਬੱਚਾ ਕਹਿੰਦਾ, ਇਹ ਪਿੰਡ ਕੋਠਾ ਸੋਢੀਆਂ ਦਾ ਹੈ। ਫਿਰ ਗੁਰੂ ਸਾਹਿਬ ਜੀ ਨੇ ਕਿਹਾ, ਨਹੀਂ, ਇਹ ਪਿੰਡ ਕੋਠਾ ਗੁਰੂ ਕਾ ਹੈ। ਫਿਰ ਉਸ ਤੋਂ ਬਾਅਦ ਉਹ ਬੱਚਾ ਪੂਰੇ ਪਿੰਡ ਦੇ ਵਿੱਚ ਭੱਜਦਾ ਭੱਜਦਾ ਬੋਲਦਾ ਗਿਆ, ਮੇਰੀ ਆਵਾਜ਼ ਵਾਪਸ ਆ ਗਈ ਹੈ, ਤੁਸੀਂ ਵੀ ਇਸ ਗੁਰੂ ਦੇ ਦਰਸ਼ਨ ਕਰੋ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਇਹ ਆਸ਼ੀਰਵਾਦ ਦਿੱਤਾ ਕਿ ਜਿਹੜਾ ਵੀ ਗੂੰਗਾ ਜਾਂ ਬਹਿਰਾ ਵਿਅਕਤੀ ਇੱਥੇ ਆਏਗਾ ਤੇ ਦਰਸ਼ਨ ਇਸ਼ਨਾਨ ਕਰੇਗਾ, ਉਹ ਠੀਕ ਹੋ ਜਾਏਗਾ। ਤੇ ਇਸ ਸਥਾਨ ਦਾ ਨਾਮ ਗੁਰਦੁਆਰਾ ਸ਼੍ਰੀ ਗਊਸਰ ਸਾਹਿਬ, ਪਿੰਡ ਕੋਠਾ ਗੁਰੂ ਕਾ, ਬਠਿੰਡੇ ਸ਼ਹਿਰ ਦੇ ਵਿੱਚ ਇਹ ਸਥਿਤ ਹੈ। ਤੁਸੀਂ ਵੀ ਇੱਥੇ ਜ਼ਰੂਰ ਜਾਓ। ਸਤਿਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।